ਤੇ ਅੱਜ ਦਾ ਆਪਣਾ ਵਲੌਗ ਜਿਹੜਾ ਹੈ ਉਹ ਸਟਾਰਟ ਹੋਇਆ ਜੀ ਬਾਜ਼ਾਰ ਤੋਂ, ਤੇ ਅਸੀਂ ਖਾਣ ਆਏ ਆ ਆਲੂ ਵਾਲੇ ਪਰੌਂਠੇ।
ਹਾਂਜੀ, ਮੈਂ ਲੈ ਲਈ।
ਤੇ ਆਹ ਮਾਤਾ ਜੀ ਹੁਣ ਤੋਂ ਆਏ ਆ ਅਸੀਂ ਆਲੂ ਵਾਲੇ ਪਰੌਂਠੇ ਖਾਣ, ਤੇ ਸਾਰਾ ਟੱਬਰ ਸਾਡਾ ਅੱਧਾ ਕੁ ਇੱਧਰ ਬੈਠਾ ਜੀ, ਅੱਧਾ ਇੱਧਰ ਬੈਠਾ ਜੀ। ਤੇ ਆਹ ਮਾਸੀ ਮੇਰੀ ਆਖਣ ਦੀ ਵੀ ਇੱਕ ਹੋਰ ਆਹ ਤੁਹਾਨੂੰ ਤੁਹਾਨੂੰ ਨਹੀਂ ਮਿਲਣਾ, ਸਾਨੂੰ ਮਿਲਣਾ ਵਾ।
ਨਹੀਂ ਜਾਜੀ ਭੁੱਖ ਲੱਗੀ ਆ। ਆ ਲਓ। ਨਹੀਂ ਕੁੜੀ ਨਾ ਕੁੜੀ।
ਤੁਸੀਂ ਵੀ ਖਾਣਾ ਹੋਰ?
ਖਾਣਾ ਮੈਂ, ਮੈਨੂੰ ਭੁੱਖ ਜੀ ਨਹੀਂ, ਸਵਾਦ ਬਣ ਗਈ।
ਆਇਆ ਜੀ ਪਰੌਂਠਾ ਤੇ ਇਹ ਬਹੁਤ ਹੀ ਸਵਾਦ ਆ। ਹੁਣ ਆ ਵੀਰ ਖਾਣ ਲੱਗਾ ਜੀ। ਤੇ ਲਓ ਜੀ, ਅਸੀਂ ਪਰੌਂਠੇ ਪਰੌਂਠੇ ਖਾ ਲਏ ਆ ਤੇ ਘਰ ਦੇ ਹਜੇ ਵੀ ਹਿਸਾਬ ਕਿਤਾਬ ਚ ਰੁੱਝੇ ਆ ਵੀ ਬਹੁਤ ਵਧੀਆ ਪਰੌਂਠੇ ਸੀ। ਤੇ ਹੁਣ ਅਸੀਂ ਚੱਲੇ ਆ ਇੱਥੇ ਲੋਕਲ shopping ਸ਼ੂਪਿੰਗ ਕਰਨ।
ਦੇ ਦੇ ਪਰਸ। ਹਾਂਜੀ ਜੀ। ਕਲਰ ਚਾਰ ਚਾਰ।
ਤੇ ਆਹ ਤੁਸੀਂ ਵੇਖ ਸਕਦੇ ਜੀ ਵੀ ਐਦਾਂ ਦਾ ਬਾਜ਼ਾਰ ਬਣਿਆ ਵਾ, ਇਹ ਸਾਰਾ ਬਾਜ਼ਾਰ ਹੀ ਬਾਜ਼ਾਰ ਆ। ਉਹ ਅੱਗੋਂ ਤੱਕ ਸਾਰਾ ਹੈ ਨਾ ਜਿਹੜਾ, ਇਹ ਬਾਜ਼ਾਰ ਹੀ ਬਾਜ਼ਾਰ ਆ। ਤੇ ਆਪਣੇ ਘਰ ਦੇ ਜਿਹੜੇ ਆ ਉਹ ਦਏ ਆ ਖਰੀਦਾ ਖਰਾਦੀ ਕਰਨ, ਜਿਹੜਾ ਕਿ ਜਾ ਕੇ ਮੁੜ ਕੇ ਦੱਸਣਾ ਇਹਨਾਂ ਨੇ ਵੀ ਅਸੀਂ ਸ੍ਰੀ ਹਜ਼ੂਰ ਸਾਹਿਬ ਤੋਂ ਤੁਹਾਡੇ ਲਈ ਲੈ ਕੇ ਆਏ ਆ। ਜਿੱਦਾਂ ਕਿ ਆਹ ਮਾਮੇ ਦੀ ਕੁੜੀ ਨੂੰ ਪਾਤੀ ਚੈਨੀ ਮੰਮੀ ਨੇ ਸੋਨੇ ਦੀ, ਉਹ ਵੀ ਸੋਨੇ ਦੀ ਚੈਨੀ ਪਾਤੀ ਆ,
ਹੁਣੇ ਹੀ ਪਾਤੀ ਮੈਂ ਤੇ। ਹੁਣ ਤੈਨੂੰ ਪਾਤੀ ਸੋਨੇ ਦੀ ਚੈਨੀ ਕੁੜੀਏ।
ਸੋਨੇ ਦੀ ਚੈਨੀ ਪਾਤੀ ਕੁੜੀਏ ਤੈਨੂੰ, ਠੀਕ ਹੈ। ਅਸੀਂ ਆ ਗਏ ਆ ਜੀ ਭਾਂਡੇ ਵਾਲੀ ਦੁਕਾਨ ਤੇ, ਤੇ ਤੁਸੀਂ ਵੇਖ ਸਕਦੇ ਜੀ ਵੀ ਕਿੰਨੇ ਭਾਂਡੇ ਲਾਏ ਵੀਰ ਉਹਨਾਂ ਨੇ। ਆਹ ਬੜਾ ਵਧੀਆ ਹੁੰਦਾ, ਖੁੱਲ ਵੀ ਜਾਂਦਾ ਬੰਦ ਵੀ ਹੋ ਜਾਂਦਾ, ਖੁੱਲ ਵੀ ਜਾਂਦਾ ਤੇ ਬੰਦ ਵੀ ਹੋ ਜਾਂਦਾ। ਇਧਰ ਦੇਖੋ, ਏਦਾਂ ਇਹ ਏਦਾਂ ਡਮਰੂ ਜਿਹਾ ਬਣ ਜਾਂਦਾ। ਤੇ ਇਹ ਇਹ ਝੂਟਾ ਦਵਾਉਣ ਲਈ ਲੈ ਕੇ ਆਉਂਦੇ ਆ ਜਵਾਕਾਂ ਨੂੰ। ਤੇ ਊਂਠ ਨੂੰ ਮੇਰੇ ਖਿਆਲ ਨਾਲ ਇਹ ਹੁਣ ਉਹ ਉੱਥੋਂ ਤੱਕ ਲੈ ਕੇ ਜਾਣਗੇ ਗਾਂਹ ਨੂੰ। ਚਲੋ ਜੀ। ਤੇ ਤੁਸੀਂ ਇਧਰਲੇ ਪਾਸੇ ਵੇਖ ਸਕਦੇ ਜੇ ਵੀ ਜਿਹੜੀਆਂ ਇਧਰਲੇ ਪਾਸੇ ਵਾਲੀਆਂ ਇਹ ਵੀ ਸਾਰੀਆਂ ਸਰਾਵਾਂ ਵਾ ਤੇ ਆ ਵੀ ਸਾਰੀਆਂ ਸਰਾਵਾਂ ਵਾ। ਆਹ ਜਿਹੜੀ ਇੰਨੀ ਇੰਨੀ ਕੁ ਤੁਸੀਂ ਵੇਖਣ ਦਾ ਜੇ, ਇਹ ਉਧਰਲੇ ਪਾਸਿਓਂ ਮਤਲਬ ਐਦਾਂ ਵਾ ਤ੍ਰੇਸ਼ਮੀ ਜੀ, ਤੇ ਇਧਰਲੇ ਪਾਸੇ ਨੂੰ ਐਨੂੰ ਆ ਤ੍ਰੇਸ਼ਮੀ ਜੀ। ਇਹਦੇ ਵਿਚਕਾਰ ਜਿਹੜੇ ਉਹ ਸੋਲਰ ਸਿਸਟਮ ਲੱਗੇ ਆ, ਜਿਹੜੇ ਕਿ ਗੁਰਦੁਆਰਾ ਲੰਗਰ ਸਾਹਿਬ ਵੱਲ ਨੂੰ ਜਾਂਦੇ ਆ। ਜਿੱਦਾਂ ਕਿ ਆਹ ਜਿਹੜੀ ਮੈਂ ਤੁਹਾਨੂੰ ਕਹਿ ਦਿੰਦਾ ਸੋਲਰ ਸਿਸਟਮ, ਤੇ ਜਿਹੜੀ ਉਹ ਨੁੱਕਰ ਆ ਉਹ ਜਿਹੜੀ ਤੁਹਾਨੂੰ ਮੈਂ ਪਰਲੇ ਪਾਸੇ ਜਿਹੜੀ ਆ ਉਹ ਦਿਖਾਉਣ ਦਿਆ ਵਾ, ਤੇ ਇਸ ਹਿਸਾਬ ਨਾਲ ਲਾਇਆ ਗਿਆ ਜਿਹੜਾ ਸੋਲਰ ਸਿਸਟਮ। ਤੇ ਇਧਰਲੇ ਪਾਸੇ ਨੂੰ ਇਹ ਜਿਹੜੀ ਆ ਤ੍ਰੇਸ਼ਮੀ ਤੁਹਾਨੂੰ ਮੈਂ ਦੱਸਣ ਦਿਆ ਹਾਂ ਵੀ ਐ ਨੂੰ ਤੇ ਐ ਨੂੰ ਜਿਹੜੀ ਜਾਂਦੀ ਆ ਨਾ, ਇਹਦੀ ਉਹ ਜਿਹੜੀ ਨੁੱਕਰ ਆ ਜਿਹੜੀ ਮੈਂ ਤੁਹਾਨੂੰ ਹੁਣੇ ਦਿਖਾਈ ਆ। ਤੇ ਉਹ ਜਿਹੜੀ ਸਰਾਂ ਵਾ ਉਹ ਐਨ ਆਰ ਆਈ ਸਰਾਂ ਹੁਣ ਬਣੀ ਆ। ਤੇ ਤੁਸੀਂ ਵੇਖ ਸਕਦੇ ਜੇ ਗਾੜੀ ਲਿਖਿਆ ਅੰਮ੍ਰਿਤ ਛਕੋ ਸਿੰਘ ਸਜੋ। ਇਹ ਆ ਜੀ ਆਪਣੇ ਮਾਮਾ ਜੀ ਦਾ ਬੇਟਾ ਹੁਸਨਪ੍ਰੀਤ ਸਿੰਘ। ਤੇ ਅਸੀਂ ਗਏ ਹਾਂ ਦੋਵੇਂ ਜਣੇ ਪਰਚੀ ਕਟਾਉਣ ਜਿਹੜੀ ਕਮਰੇ ਦੀ ਹੁੰਦੀ ਆ, ਤੇ ਵਾਹਵਾ ਦਿਨ ਹੋ ਗਏ ਸੀ ਪਰਚੀ ਨਹੀਂ ਕਟਾਈ, ਬਾਬਿਆਂ ਨੇ ਕਮਰਾ ਦੇਤਾ ਸੀ ਉਸ ਤਰ੍ਹਾਂ ਹੀ। ਤੇ ਅੱਜ ਫਿਰ ਉਹਨਾਂ ਨੇ ਫੋਨ ਲਾਇਆ ਵੀ ਆਪਦੀ ਆਣ ਕੇ ਮਹਾਰਾਜ ਜੀ ਪਰਚੀ ਕਟਾ ਕੇ ਜਾਓ। ਤੇ ਫਿਰ ਅਸੀਂ ਪਰਚੀ ਪੁਰਚੀ ਕਟਾ ਕੇ ਹੁਣ ਅਸੀਂ ਚੱਲੇ ਆ ਫਿਰ ਬਾਜ਼ਾਰ 'ਚ ਘਰਦਿਆਂ ਨੂੰ ਮਿਲਦੇ ਜਾ ਕੇ। ਤੇ ਅਸੀਂ ਥੋੜਾ ਜਿਹਾ ਅੱਗੇ ਚਲੇ ਗਏ ਹਾਂ ਤੇ ਘਰ ਦੇ ਆਪਣੇ ਜਿਹੜੇ ਆ ਉਹ ਉਹ ਇੱਧਰ ਗਏ ਆ ਪ੍ਰਿੰਸ ਗਿਫਟ ਜਿਹੜੀ ਆ ਇਲੈਕਟ੍ਰੋਨਿਕ ਜਿਹੜੀ ਦੁਕਾਨ ਬਣੀ ਵਾਹਵਾ ਤਗੜੀ, ਤੇ ਬਾਹਰ ਐਲ ਸੀ ਡੀ ਲੱਗੀ ਆ ਤੇ ਐਦਾਂ ਚੱਲਦੇ ਰਹਿੰਦੇ ਸ਼ਬਦ।
ਆ ਆਪਣੇ ਘਰ ਦੇ ਦੇ ਆ ਸ਼ਾਪਿੰਗ ਸ਼ੂਪਿੰਗ ਕਰਨ, ਖਰੀਦਾ ਖਰਾਦੀ ਕਰਨ। ਇੱਥੇ ਤੁਸੀਂ ਵੇਖੋ ਚੀਜ਼ਾਂ ਕਿੱਡੀਆਂ ਘੈਂਟ ਘੈਂਟ ਦੇ ਬਾਜ ਬੂਜ।
ਆਪਣੇ ਗਾਵਾਂ ਮੱਝਾਂ ਨਹੀਂ, ਉਹ ਹੁਣ ਉਹਨਾਂ ਦੀ ਪੂਜਾ ਕਰਦੇ ਆ, ਆਪਾਂ ਤਾਂ ਉੱਧਰ ਰੱਖਣੀਆਂ।
ਮੰਮੀ ਮੇਰੀ ਨੇ ਕਰ ਲਈ ਆ ਸ਼ਾਪਿੰਗ। ਇਹਨਾਂ ਨੇ ਪਤਾ ਨਹੀਂ ਕਿਹੜੀ ਗਾਂ ਜੀ ਲੈ ਲਈ ਆ, ਘਰੇ ਜਾ ਕੇ ਵਿਖਾਵਾਂਗੇ ਹੁਣ। ਇੱਥੇ ਤੇ ਚੱਲ ਖੋਲਣੀ ਨਹੀਂ ਆ। ਤੇ ਉਹ ਜਿਹੜੀ ਦੁਕਾਨ ਦੇ ਅੰਦਰ ਨਾ ਵੀਡੀਓਗ੍ਰਾਫੀ ਕਰਨੀ ਅਲਾਉਡ ਨਹੀਂ, ਤਾਂ ਕਰਕੇ ਕੀਤੀ ਨਹੀਂ। ਤੇ ਥੋੜੀ ਬਹੁਤ ਸ਼ਾਪਿੰਗ ਫਿਰ ਇਹਨਾਂ ਨੇ ਵੀ ਕਰ ਕੁਰ ਲਈ। ਤੇ ਇੱਥੇ ਤੁਹਾਨੂੰ ਮੈਂ ਦਿਖਾਉਣਾ ਵਾ, ਆਹ ਵੇਖੋ, ਨਾਨਾ ਨਾਨੀ ਦੀ ਲਾਡਲੀ, ਭੂਆ ਦੀ ਲਾਡਲੀ, ਦਾਦਾ ਦਾਦੀ ਦਾ ਲਾਡਲਾ, ਪਾਪਾ ਦਾ ਮਗਰਮੱਛ, ਪਾਪਾ ਦਾ ਮਗਰਮੱਛ। ਤੇ ਇਹਨਾਂ ਨੇ ਲਿਆ ਵਾ ਜੀ ਆ ਹਜੂਰੀਆ, ਹਜੂਰੀਆ ਹੁੰਦਾ ਨਾ, ਇਹਨਾਂ ਨੇ ਲਿਆ ਜੀ ਆ ਹਜੂਰੀਆ, ਜਿਹੜਾ ਪਰਨੇ ਵਾਂਗੂ ਜਿਹੜਾ ਅੱਜ ਕੱਲ੍ਹ ਚਲਾਇਆ ਗਿਆ, ਜਿਹੜਾ ਪਰਨੇ ਦੇ ਉੱਤੇ ਉਹਦੀ ਬੰਨ੍ਹ ਲਈਦਾ ਵਾ। ਤੇ ਇੱਕ ਆਹ ਲਈ ਆ ਮਸਾਜ ਵਾਲੀ ਮਸ਼ੀਨ। ਓਕੇ ਜੀ। ਆਪਣੇ ਵੀਰ ਦੋ ਹੋਰ ਆ ਗਏ ਆ। ਕਿੱਦਾਂ ਮੁੰਡਿਓ? ਸਤਿ ਸ੍ਰੀ ਅਕਾਲ ਜੀ। ਤੇ ਆਹ ਸਟਾਰਬਕ ਵਾਲਾ ਛੱਲਾ ਲੈ ਲਿਆ ਵੀਰ ਨੇ ਨਿੱਕੇ ਨੇ। ਲਓ ਜੀ, ਬਹੁਤ ਸੋਹਣਾ ਵਾ। ਆਹ ਨਿੱਕੇ ਵੀਰ ਨੇ ਲਿਆ ਮੋਟਰਸਾਈਕਲ ਲਿਆ, ਇੱਧਰ ਰੱਖਿਓ। ਕਿਹੜਾ ਨੰਬਰ ਆਊ ਦੱਸ? ਸੱਤਰ ਨਹੀਂ ਆਇਆ, ਔਰ ਹੀ ਕੋਈ ਆ ਗਿਆ। ਵੇਖ ਰਹੇ ਜੇ, ਅਸੀਂ ਅੱਜ ਦਾ ਦਿਨ ਜਿਹੜਾ ਵਾ ਉਹ ਸਾਰਾ ਸ਼ਾਪਿੰਗ ਤੇ ਜਾਣਾ ਵਾ। ਤੇ ਅਸੀਂ ਗਲਤੀ ਕਰ ਲਈ ਆ ਬੀਬੀਆਂ ਨਾਲ ਆਣ ਕੇ, ਉਹ ਇੱਕ ਰੇਹੜੀ ਤੋਂ ਹੀ ਨਹੀਂ ਹਿਲਦੀਆਂ ਤੇ ਰੇਹੜੀ ਤੋਂ। ਤੇ ਜਿਹੜੇ ਜਿਹੜੇ ਮੇਰਾ ਵਲੌਗ ਵੇਖਣ ਡਏ ਆ, ਉਹਨਾਂ ਨੂੰ ਆਣ ਕੇ ਇਹਨਾਂ ਨੇ ਕਹਿਣਾ ਵੀ ਅਸੀਂ ਬੜੇ ਮਹਿੰਗੇ ਮਹਿੰਗੇ ਲੈ ਕੇ ਆਏ, ਵੀਹਾਂ ਵੀਹਾਂ ਦੀ ਚੀਜ਼ ਹੈ ਸਾਰੀ। ਝੂਠ ਮਾਰਨਗੀਆਂ, ਠੀਕ ਹੈ ਤੁਹਾਨੂੰ?
ਤੁਸੀਂ ਮੰਨਣਾ ਨਹੀਂ।
ਤੇ ਆਹ ਮੁੰਡਾ ਵੀ ਆ ਗਿਆ, ਇਹਨੇ ਪੰਜਾਬ ਵਾਲੀ ਟੀ-ਸ਼ਰਟ ਪਾਈ ਆ, ਪੰਜਾਬ ਪੰਜਾਬੀ ਚ ਪੰਜਾਬ, ਉਰਦੂ ਚ ਪੰਜਾਬ, ਇੰਗਲਿਸ਼ ਚ। ਤੇ ਆਹ ਵੇਖੋ ਚੂੜੀਆਂ ਲੈਣ ਦੀਆਂ ਬੀਬੀਆਂ। ਤੇ ਆਹ ਮੰਮੀ ਨੂੰ ਵੀ ਆਈਆਂ ਪਸੰਦ। ਆ ਗਈਆਂ ਵਧੀਆ ਲੱਗਦੀਆਂ, ਲੱਗ ਗਈਆਂ ਵਧੀਆ, ਪਰ ਇਹ ਆਉਂਦੀਆਂ ਤੇ ਨਹੀਂ, ਰਹਿਣ ਤੋਂ ਲਾ ਦੋ ਪਰੇ। ਇੱਕ ਮਿੰਟ, ਰੈਫਰੀ ਰੈਫਰੀ ਰੈਫਰੀ, ਓਏ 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 ਓਏ, ਜ਼ਿਆਦਾ ਨਹੀਂ ਲੜਨਾ।
ਤੁਸੀਂ ਜ਼ਿਆਦਾ ਹੀ ਲੜਾਤਾ ਫਿਰ।
ਇਹ ਕਦੀ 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 ਜਵਾਕ ਜਿਹੜੇ ਆ ਲੜ ਪੈਂਦੇ ਆ, ਕਦੀ ਕਦੀ ਜਵਾਕ ਲੜ ਪੈਂਦੇ ਆ ਤੇ ਇਹਨਾਂ ਨੂੰ ਢਾਉਣਾ ਪੈਂਦਾ ਵਾ। ਤੇ ਮੇਰੇ ਵੀਰ ਨਾਲ ਲੜਿਆ ਕਰੋ। ਚੱਲ ਆ ਤੇ ਆਵੇ, ਹੱਸਦਾ ਰਹਿੰਦਾ ਇਹ ਮੁੰਡਾ, ਮਜ਼ਾਕ ਕਰਦਾ ਵਾਧੂ, ਸ਼ੈਤਾਨ ਵੀ ਬੜਾ ਵਾ ਇਹ। ਤੇ ਆਹ ਮੁੰਡਾ ਥੋੜਾ ਗੁੱਸਾ ਕਰ ਗਿਆ ਵਾ। ਆਇਆ ਏ, ਚੱਲ ਗੁੱਸਾ ਨਹੀਂ ਕਰਨਾ। ਇਹ ਹੱਸ ਪਿਆ ਹੀ, ਹੱਸ ਪਿਆ ਇਹ ਵੀ। ਤੇ ਇੱਥੋਂ ਆ ਜਿਹੜੇ ਡਰਾਈ ਫਰੂਟਸ ਆ, ਇਹ ਵੀ ਮਿਲਦੇ ਜੇ। ਬਾਕੀ ਤੁਸੀਂ ਵੇਖ ਸਕਦੇ ਜੇ ਵੀ ਆ ਲਾਚੀ, ਸੌਗੀ, ਜਵੈਣ, ਸੌਂਫ, ਮਗਜ ਤੇ ਕਾਜੂ ਤੇ ਗਿਰੀਆਂ। ਤੇ ਆਹ ਗਿਰੀ ਦਾ ਤੇਲ, ਇਹ ਗਿਰੀ ਦਾ ਤੇਲ।
ਮੇਰੇ ਮੰਮੀ ਮੈਨੂੰ ਜੂਸ ਪਿਆਉਣ ਲੱਗੇ ਆ।
ਐਰ ਕੇ ਜੂਸ ਪੀ ਪੀ ਕੇ ਅਸੀਂ ਜਾਣਾ ਮੋਟੇ ਹੋ ਕੇ।
ਤੇ ਨਾਰਾਂ ਦਾ ਜੂਸ ਪੀਣ ਲੱਗੇ ਅਸੀਂ, ਮਾੜਾ ਧਾੜਾ ਜੂਸ ਨਹੀਂ, ਨਾਰਾਂ ਦਾ ਜੂਸ ਪੀਣ ਲੱਗੇ ਅਸੀਂ। ਜਵਾਕ ਫੇਰ ਆ ਗਏ ਜੀ। ਤੇ ਆਹ ਸਾਨੂੰ ਹੋਰ ਮਿਲ ਗਿਆ ਸਾਡਾ ਪਰਿਵਾਰ, ਇਹ ਵੀ ਸ਼ਾਪਿੰਗ ਕਰਦੇ ਸੀ ਤੇ ਅਸੀਂ ਵੀ ਸ਼ਾਪਿੰਗ ਕਰਦੇ ਆ, ਇਹ ਵੀ ਸਾਨੂੰ ਟੱਕਰ ਗਏ ਆ ਤੇ ਬੜੇ ਸਿੰਸੀਅਰ ਹੋ ਕੇ ਖਲੋ ਗਏ ਆ ਵਲੌਗ ਦੇ ਵਿੱਚ। ਚਲੋ ਚੰਗੀ ਗੱਲ ਆ। ਤੇ ਆਹ ਵੇਖੋ ਆਮ, ਆਹ ਭਾਊ ਦੇ ਨਾਂ ਤੇ ਆਮ। ਚਲੋ ਮੈਂ ਅਗਲੇ ਅਗਲੇ ਮੈਂਬਰ ਦਿਖਾ ਦਾਂ ਕਿ ਸਾਡੇ ਨਾਲ ਕਿਹੜੇ ਕਿਹੜੇ ਸ਼ਾਪਿੰਗ ਕਰਨ ਦਾ ਅੱਜ। ਆਹ ਵੇਖੋ, ਆਹ ਵੀ ਇੰਨੇ ਕੁ ਜਾਣੇ ਤੇ ਉਹ ਜਿਹੜੇ ਆ ਨਾ ਉਹ ਵੀ ਸ਼ਾਪਿੰਗ ਕਰਨ ਦਾ ਜੀ। ਆ ਮੇਰੇ ਮਾਸੀ ਜੀ ਵੀ ਆ ਗਏ, ਪਤਾ ਨਹੀਂ ਕਿੱਥੋਂ ਵਿਚਾਰੇ, ਇੰਨੇ ਦਿਨਾਂ ਬਾਅਦ ਮਿਲੇ ਮਾਸੀ ਜੀ। ਤੇ ਆਹ ਵਾ ਜੀ ਜੂਸ ਬਾਰ ਬਣਾਇਆ ਵਾ, ਇਧਰ ਕੁਰਸੀਆਂ ਲਾਈਆਂ ਬੜੀਆਂ ਸੋਹਣੀਆਂ ਇੱਥੇ ਬਹਿਣ ਨੂੰ। ਉਤਲੇ ਪਾਸੇ ਆ ਅਨਾਨਾਸ ਟੰਗੇ ਆ ਤੇ ਬਾਕੀ ਜਿਹੜਾ ਨਹੀਂ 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 thank you. ਵੀਰਾਂ ਦਾ ਕੰਨ ਸਾਫ਼ ਕਰਾ ਲਓ। ਤੇ ਆਹ ਮਾਤਾ ਵੀ ਗਜਰੇ ਤੇ ਕੜੇ ਲਾ ਕੇ ਬੈਠੀ ਆ। ਤੇ ਆਪਣਾ ਸਾਰਾ ਟੱਬਰ ਵੜ ਗਿਆ ਜੀ ਆਹ ਜਿਹੜੀ ਦੁਕਾਨ 'ਚ, ਗਿਫਟ ਹਾਊਸ 'ਚ। ਇੱਥੋਂ ਪਤਾ ਲੱਗ ਜਾਂਦਾ ਵਾ ਵੀ ਇਹ ਤਰਨ ਤਾਰਨ ਆਏ ਆ, ਇੱਥੋਂ ਪਤਾ ਲੱਗ ਜਾਂਦਾ ਏ। ਓ ਜਵਾਕੋ, ਓਏ ਜਵਾਕੋ, ਆਹ ਕਾਹਤੋਂ ਸੁੱਟ ਗਏ ਜੇ? ਇਹਨੂੰ ਮੈਂ ਚੁੱਕ ਕੇ ਰੱਖਦਾ ਇੱਥੇ ਪਾਸੇ, ਇਹਦੇ ਪਤਾ ਨਹੀਂ ਲੱਗਾ, ਪਰ ਉਹ ਵੇਲੋ ਕਿੱਡੇ ਸ਼ੈਤਾਨ ਆ ਜਵਾਕ, ਉਹ ਭੱਜ ਗਏ ਆ। ਇੱਥੋਂ ਪਤਾ ਲੱਗ ਜਾਂਦਾ ਵੀ ਇਹ ਤਰਨ ਤਾਰਨ ਆਏ ਆ। ਆਹ ਵਿਚਾਰਾ ਇਕੱਲਾ ਰਹਿ ਗਿਆ ਵੇਲੋ, ਇਹਨੂੰ ਟੇਢਾ ਮੇਢਾ ਕਰੀ ਜਾਂਦੇ ਇਹ ਹਿਰਨ ਨੂੰ। ਹਿਰਨ ਕਿੱਡਾ ਵਧੀਆ ਬਣਿਆ ਹੋਇਆ। ਪਾਉ वीडियो बना सकते हैं वीडियो? अरे thank you भैया, thank you bro. Doggy ਕਿੱਡਾ ਵਧੀਆ। ਤੂੰ ਫੇਰ ਉਹ ਗੱਲ ਇਲਤਾਂ ਕਰਨ ਨਹੀਂ ਹਟਦੇ ਜਵਾਕ। ਤੇ ਆਹ ਮੁੰਡੇ ਨੂੰ ਪਸੰਦ ਆ ਗਈ ਆ ਇਹਨੂੰ, ਤੇ ਤੈਨੂੰ ਵੀ ਇਹੋ ਚਾਹੀਦੀ ਆ?
ਮੈਨੂੰ ਵੀ ਆਹੀ ਚਾਹੀਦੀ ਆ।
ਆਹ ਮੁੰਡਾ ਕਹਿੰਦਾ ਮੈਨੂੰ ਵੀ ਇਹੋ ਚਾਹੀਦੀ ਆ। ਤੇ ਹੁਣ ਪਰ ਪੈਸੇ ਤੇ ਹੈਗੇ ਨਹੀਂ। ਇਹ ਪਤਾ ਕੀ ਕਰਿਓ, ਗੱਲ ਸੁਣੋ, ਚਲੋ ਲੈ ਲਿਓ, ਪਰ ਜਦੋਂ ਆਪੇ ਕਮਾਈ ਕਰਨ ਦਾ ਨਾ ਉਦੋਂ ਲੈ ਲਿਓ, ਠੀਕ ਆ? ਓਏ ਇੱਧਰ ਦੇਖੋ ਕ੍ਰੋਕੋਡਾਈਲ ਕਿੱਡਾ ਵਧੀਆ ਜੀ, ਪੂਰੇ ਦੰਦ ਦੁੰਦ ਨਿਕਲੇ ਇਹਦੇ। ਤੇ ਉਹ ਦੁਕਾਨ ਚੋਂ ਤੇ ਸਾਨੂੰ ਕੁਝ ਨਹੀਂ ਪਸੰਦ ਆਇਆ, ਮਹਿੰਗਾ ਸੀ ਥੋੜਾ ਜਿਹਾ। ਤੇ ਬੀਬੀਆਂ ਆਪਣੀਆਂ ਆ ਗਈਆਂ ਵਾ ਹੋਰ ਅੱਗੇ, ਤੇ ਅਸੀਂ ਹੁਣ ਵੇਖਾਂਗੇ ਇੱਥੋਂ ਬੈਗ ਬੂਗ ਵੇਹਨੇ ਆ। ਬੈਗ ਲੈਣਾ ਵੀ?
ਬੈਗ ਉਹ ਨਵੀਂ ਕਿੱਥੇ ਆ?
ਚਲੋ ਆਜੋ ਬੈਗ ਲਈਏ। ਤੇ ਲਓ ਜੀ ਆਹ ਥਾਂ ਆਈ ਸੀ, ਇੱਥੇ ਆਪਾਂ ਜਿਹੜੇ ਬੈਗ ਆ ਉਹ ਵਧੀਆ ਲੱਗੇ ਆ। ਆ ਜਿੱਪ ਜੀ ਵਾਲਾ ਸਿਸਟਮ ਜਿਹਾ ਚੱਲਿਆ ਵਾ, ਨਿੱਕਾ ਜਿਹਾ ਪਾਊਚ ਜਿਹਾ ਬਣ ਜਾਂਦਾ ਤੇ ਮੁੜ ਕੇ ਖੁੱਲ ਜਾਂਦਾ ਏ। ਤੇ ਆਹ ਕੋ ਸਾਰੀਆਂ ਬੀਬੀਆਂ ਨੇ ਲੈ ਲਏ ਆ। ਆਹ ਬੈਗ ਜੇ ਦੋ ਸੌ ਰੁਪਈਏ ਦਾ ਬੈਗ ਜੇ।
ਇੱਕ ਹੋਰ ਕੱਢੋ ਉਹਨਾਂ ਨੇ।
ਦੋ ਸੌ ਰੁਪਏ ਦਾ ਬੈਗ।
ਇੱਕ ਹੋਰ ਕਾਲਾ।
ਤੇ ਜਿਹੜੀ ਆਹ ਜਿਹੜੀ ਬਿਲਡਿੰਗ ਹੈ ਨਾ ਮਿੱਤਰੋ, ਇਹਦੇ ਵਿੱਚ ਬੈਂਕ ਆ, ਗਡਾਊਨ ਆ ਤੇ ਜਿਮ ਆ ਤੇ ਮੈਡੀਕਲ ਸਹੂਲਤ ਵੀ ਹੈਗੀ ਆ ਆਹ ਜਿਹੜੀ ਬਿਲਡਿੰਗ ਦੇ ਵਿੱਚ, ਪਰ ਪਤਾ ਕਿਸੇ ਨੂੰ ਨਹੀਂ। ਓਏ ਇਧਰ ਰੱਖੀ, ਇਧਰ ਬੜਾ ਵਧੀਆ ਜੀ ਗਾਰਡ ਜੀ। ਹਾਂ ਓਏ, ਇਧਰਲੇ ਪਾਸੇ ਇਕੱਠੇ ਹੋ ਜਾਂਦੇ, ਇਧਰਲੇ ਪਾਸੇ ਫੁੱਲ। ਇਧਰ ਗੱਡੀ ਵੀ ਹੈਗੀ ਜੇ ਨਿੱਕੀ ਜੀ।
ਚੱਲਿਆ।
ਮਸ਼ੀਨ ਕਿੱਡੀ ਵਧੀਆ ਜੇ। ਆਹ ਦਰਾਜ ਖੁੱਲਦਾ ਆ ਵਧੀਆ।
ਹੂੰ।
ਮਾਸੀ ਨੂੰ ਲੈ ਦਈਏ।
ਮੈਂ ਤਾਂ ਕਿਹਾ ਮਾਸੀ ਨੂੰ ਲੈ ਲਈਏ।
ਕਿੱਥੋਂ ਚੱਲਦੀ ਚਲਾਇਓ? ਇੱਥੋਂ ਥੱਲੇ ਹੋ।
ਅੱਛਾ ਅੱਛਾ, ਇਹਨੂੰ ਕੱਢਤਾ ਤੇ ਫੇਰ।
ਅੱਛਾ ਅੱਛਾ, ਬੜੀ ਵਧੀਆ ਮਸ਼ੀਨ। ਕਿੱਦਾਂ ਹਲਕ? ਹਲਕ ਕੀ ਹਾਲ ਤੇਰੇ? ਹੈਲੋ, ਕਿੱਦਾਂ ਹਲਕ, ਠੀਕ ਠਾਕ? ਇਹਨੇ ਲੱਗਦਾ ਗੁੱਸਾ ਕਰ ਲਿਆ। ਤੇ ਇੱਥੋਂ ਘਰ ਦੇ ਲੱਗੇ ਆ ਜੀ ਪਰਸ ਲੈਣ। ਹੈਗੇ ਤੇ ਬੜੇ ਸੋਹਣੇ ਸੋਹਣੇ ਆ, ਪਰ ਇਹ ਮਹਿੰਗੇ ਹੋਣੇ।
ਵੱਡੇ।
ਤੇ ਜਿਹੜੀ ਦੁਕਾਨ ਤੇ ਅਸੀਂ ਆਏ ਹਾਂ ਜੀ ਪਰਸਾਂ ਵਾਲੀ ਆ, ਤੁਸੀਂ ਵੇਖ ਸਕਦੇ ਜੀ। ਤੇ ਇਹ ਆ ਭੈਣ ਹੋਣਾ ਨੇ ਆਪਾਂ ਨੂੰ ਕਰ ਲਿਆ ਵਾ ਫੋਲੋ, ਸਬਸਕ੍ਰਾਈਬ ਕਰ ਲਿਆ ਵਾ, ਤੇ ਇਹਨਾਂ ਦਾ ਵੀ ਨਾਲ ਹੀ ਆਪਾਂ ਪਾ ਦੇਣਾ ਵਾ YouTube ਤੇ। ਇਹ ਕਹਿੰਦੇ ਆ ਕਿ ਅਸੀਂ ਅਸੀਂ ਵੇਖਦੇ ਹੁੰਦੇ ਆ ਜਿਹੜਾ ਵਲੌਗ ਆ, ਅਸੀਂ ਵੇਖਦੇ ਹੁੰਦੇ ਆ ਪੰਜਾਬੀਆਂ ਦੇ, ਤੇ ਤੁਸੀਂ ਵੀ ਦੱਸੋ ਤੁਹਾਡਾ ਵੀ। ਫਿਰ ਇਹਨਾਂ ਨੇ ਸਬਸਕ੍ਰਾਈਬ ਕਰ ਲਿਆ ਆਪਾਂ ਨੂੰ। ਤੁਹਾਨੂੰ ਵੀ ਤੁਹਾਨੂੰ ਵੀ ਹੁਣ YouTube ਤੇ ਪਾਤਾ ਅਸੀਂ। ਤੇ ਆਪਾਂ ਨੂੰ ਜਿਹੜੇ ਆ ਸਾਰੇ ਜਵਾਕ ਆ ਨਾ ਜਿੰਨੇ ਵੀ, ਇਹ ਸਾਰੇ ਟਿਕਣ ਨਹੀਂ ਦੇ ਦਿੰਦੇ। ਤੇ ਹੁਣ ਆਪਾਂ ਚੱਲੀਏ ਫਿਰ, ਹੈਂ? ਚਲੋ ਯਾਰ ਚਲੋ, ਆ ਫੜੋ ਸਮਾਨ। ਆਮੀ ਇਹਨਾਂ ਨੂੰ ਮੈਂ ਲੈ ਜਾ, ਲੈ ਚੱਲਿਆ ਜੀ ਇਹਨਾਂ ਨੂੰ ਮੈਂ। ਚਲੋ ਆਪਾਂ ਚੱਲੀਏ ਕਮਰੇ 'ਚ, ਚਲੋ ਚਲੋ। ਤੇ ਇਹਨਾਂ ਨੂੰ ਦੇ ਕੇ ਚਾਰ ਪੰਜ ਪੰਪ ਪੰਪ, ਤੇ ਹੁਣ ਮੈਂ ਲੈ ਚੱਲਿਆ ਕਮਰੇ 'ਚ। ਅਸੀਂ ਆਵਾਂਗੇ ਹੁਣ ਸ਼ਾਮਾਂ ਨੂੰ shopping ਜੀ ਕਰਨ ਮਾੜੀ ਜੀ ਵੀ, ਜਿਹੜੇ ਜਿਹੜੇ ਵੀਰਾਂ ਨੇ ਸਮਾਨ ਸਮੂਨ ਮੰਗਾਇਆ ਵਾ ਉਹ ਲੈਣ। ਤੇ ਬਾਕੀ ਹੁਣ ਆਪਾਂ ਜਾ ਰਹੇ ਹਾਂ ਜੀ ਕਮਰੇ 'ਚ। ਤੇ ਕਮਰੇ 'ਚ ਜਾ ਕੇ ਸਾਨੂੰ ਆ ਗਈ ਨੀਂਦ, ਤੇ ਅਸੀਂ ਹੁਣ ਕਮਰੇ 'ਚੋਂ ਆਏ ਆ ਬਾਹਰ, ਤੇ ਮੌਸਮ ਵੇਖਿਆ ਵੀ ਬੱਦਲ ਹੋ ਗਿਆ, ਸ਼ਾਮਾਂ ਪੈ ਗਈਆਂ ਵਾ। ਘਰ ਦੇ ਆਂਦੇ ਆ ਵੀ ਫੇਰ ਆਪਾਂ ਚੱਲਦੇ ਆ, ਤੇ ਸਾਰੇ ਜਾਣੇ ਇਕੱਠੇ ਇਕੱਠੇ ਹੋ ਕੇ ਚੱਲੇ ਆ ਵੇਖਣ ਵੀ ਅੱਜ ਦਾ ਮਾਹੌਲ ਚਾਲ। ਉਦਾਂ ਵੈਸੇ ਚੱਲੇ ਤੁਰਨ ਫਿਰਨ। ਉਦੋਂ ਦਾ ਸਾਡਾ ਜਿਹੜਾ ਗੁਰਦੁਆਰਾ ਭਜਨਗੜ੍ਹ ਸਾਹਿਬ ਹੈ ਨਾ, ਇਹ ਰਹਿੰਦਾ ਸੀ ਮੱਥਾ ਟੇਕਣ ਵਾਲਾ, ਤੇ ਅੱਜ ਅਸੀਂ ਚੱਲੇ ਆ ਜੀ ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਪਹਿਲਾਂ ਜਾ ਕੇ ਮੱਥਾ ਟੇਕਦੇ ਆ ਤੇ ਨਾਲੇ ਵਿਊ ਦਿਖਾਉਂਦੇ ਆ, ਫਿਰ ਤੁਹਾਨੂੰ ਇਤਿਹਾਸ ਦੱਸਾਂਗੇ। ਤੇ ਇਹ ਲੋਕਲ ਗੁਰਦੁਆਰਿਆਂ ਦੇ ਵਿੱਚ ਆ ਜਾਂਦਾ ਵਾ, ਬਿਲਕੁਲ ਗੋਦਾਵਰੀ ਨਦੀ ਦੇ ਕੰਢੇ ਤੇ ਆਏ। ਤੇ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਆਹ ਵੇਖੋ ਕਿੱਡੀ ਵਧੀਆ ਸਜਾਵਟ ਦੇ ਨਾਲ ਨਾਮ ਲਿਖਿਆ ਵਾ।
ਇੱਧਰ ਥੱਲੜੇ ਪਾਸੇ ਵੀ ਰਾਹ ਜਾਂਦਾ ਵਾ ਤੇ ਇਹ ਵੀ ਤੁਹਾਨੂੰ ਦਿਖਾਉਂਦੇ ਆ। ਇੱਧਰੋਂ ਐਨੂੰ ਜਾ ਕੇ ਤੇ ਫਿਰ ਗੁਰਦੁਆਰਾ ਸਾਹਿਬ ਆ ਜਾਂਦਾ। ਇੱਧਰ ਮੱਥਾ ਟੇਕ ਕੇ ਆਪਾਂ ਆ ਗਏ ਆ ਜੀ। ਆਹ ਖੂਹ ਬਣਿਆ ਵਾ, ਪੁਰਾਣਾ ਖੂਹ, ਤੇ ਤੁਸੀਂ ਵੇਖ ਸਕਦੇ ਜੇ। ਤੇ ਇਹਦੇ ਸਾਹਮਣੇ ਆ ਤੇ ਇੱਥੇ ਬਣਿਆ ਜੀ ਅੰਗੀਠਾ ਸਾਹਿਬ ਸੰਤ ਬਾਬਾ ਹਜੂਰਾ ਸਿੰਘ ਜੀ ਸਾਬਕਾ ਜਥੇਦਾਰ, ਇਹਨਾਂ ਦੀ ਵੀ ਜਿਹੜੀ ਇੱਥੇ ਉਹ ਜਗ੍ਹਾ ਬਣਾਈ ਗਈ ਆ। ਇਹ ਮੱਥਾ ਟੇਕ ਲਈਏ। ਤੇ ਇਸ ਤੋਂ ਬਾਅਦ ਆਪਣੇ ਦੋ ਰਿਸ਼ਤੇਦਾਰ ਆਏ ਸੀ ਤੇ ਉਹਨਾਂ ਨੇ ਜਿਹੜਾ ਵਾ ਲੋਕਲ ਗੁਰਦੁਆਰੇ ਜਿਹੜੇ ਆ ਉਹ ਨਹੀਂ ਵੇਖੇ, ਤੇ ਹੁਣ ਆਪਾਂ ਚੱਲਦੇ ਆ ਜੀ ਗੋਦਾਵਰੀ ਨਦੀ ਦੇ। ਉਹ ਵੀਰ ਆਪਾਂ ਨੂੰ ਮਿਲਿਆ ਸੀ ਤੇ ਉਹਨੇ ਚੈਨਲ ਦਾ ਨਾਮ ਪੁੱਛਿਆ ਤੇ ਮੈਂ ਦੱਸਿਆ, ਮੈਂ ਕਿਹਾ Guru Bhullar, ਮੇਰੇ ਖਿਆਲ ਨਾਲ ਵੀਰ ਸਰਚ ਮਾਰ ਲਿਆ। ਤੇ ਜੇ ਤੁਸੀਂ ਮੇਰਾ ਵਲੌਗ ਵੇਖਣ ਦਾ ਤੇ ਵੀਰ ਜੀ ਬਹੁਤ ਬਹੁਤ ਧੰਨਵਾਦ, thank you. ਤੇ ਆ ਅਸੀਂ ਪਹੁੰਚ ਗਏ ਜੀ ਗੋਦਾਵਰੀ ਨਦੀ ਤੇ। ਤੁਸੀਂ ਵੇਖ ਸਕਦੇ ਜੇ ਕਿੱਦਾਂ ਦਾ ਵਿਊ ਆ, ਸੰਗਤਾਂ ਜਿਹੜੀਆਂ ਸਾਰੀਆਂ ਉਹ ਦ੍ਰਿਸ਼ ਵੇਖਣ ਡਈਆਂ ਵਾ ਗੋਦਾਵਰੀ ਨਦੀ ਦਾ। ਤੇ ਕੱਲ ਜਿਹੜਾ ਵਾ ਉਹ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਵਾ ਤੇ ਜਿਹਦਾ ਕਰਕੇ ਉਹ ਥੋੜੀ ਜਿਹੀ ਗੋਦਾਵਰੀ ਨਦੀ ਜਿਹੜੀ ਆ ਉਹ ਤਾਂ ਆਈ ਆ। ਬਾਕੀ ਆਪਾਂ ਚੱਲਦੇ ਆ, ਜਿਹੜੇ ਰਿਸ਼ਤੇਦਾਰ ਆ ਉਹ ਆਪਣੇ ਉਹ ਉੱਥੇ ਹੀ ਬਹਿ ਗਏ ਆ, ਰਾਹ 'ਚ ਹੀ ਬਹਿ ਗਏ ਆ, ਤੇ ਆਪਾਂ ਅਗਾਂਹ ਜਾਂਦੇ, ਥੱਲੇ ਹੋ ਕੇ ਆਉਂਦੇ ਆ।
ਵੇਖਣ ਚ ਤੇ ਏਦਾਂ ਲੱਗਣ ਡਿਆ ਜਿੱਦਾਂ ਇੱਥੋਂ ਤੱਕ ਚੜੀ ਹੁੰਦੀ ਹੈ ਨਾ।
ਹਾਂਜੀ, ਤੇ ਮੇਰੇ ਨਾਲ ਜਿਹੜੇ ਆ ਉਹ ਆ ਜਵਾਕ ਆ ਗਏ ਆ, ਇੱਧਰ ਦੇਖੋ। ਚਲੋ ਬੱਚਿਓ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਜਿਹੜਾ ਗੋਦਾਵਰੀ ਨਦੀ ਦੇ ਕੰਢੇ ਤੇ ਜਿਹੜਾ ਵਾ ਉਹ ਸ਼ਮਸ਼ਾਨ ਘਾਟ ਬਣਾਇਆ ਗਿਆ ਵਾ ਤੇ ਸੰਸਕਾਰ ਤੁਹਾਡੇ ਸਾਹਮਣੇ ਹੁਣੇ ਹੁਣੇ ਕੋਈ ਕਰਕੇ ਗਿਆ ਵਾ। ਇਹ ਚੀਜ਼ ਬਹੁਤ ਘੱਟ ਪਤਾ ਹੋਣੀ ਕਿਸੇ ਨੂੰ, ਪਤਾ ਹੋਊਗੀ ਪਰ ਇਗਨੋਰ ਕਰਕੇ ਸਾਰੀ ਸੰਗਤ ਜਿਹੜੀ ਆ ਉਹ ਗੋਦਾਵਰੀ ਨਦੀ ਵੱਲ ਧਿਆਨ ਦਿੰਦੀ ਆ। ਤੇ ਇਹ ਸ਼ਮਸ਼ਾਨ ਘਾਟ ਆ ਤੇ ਇਧਰਲੇ ਪਾਸੇ ਜਿਹੜੀ ਆ ਗੋਦਾਵਰੀ ਨਦੀ ਆ ਤੇ ਉਹ ਪਰਲੇ ਪਾਸੇ ਆਪਣੇ ਜਿਹੜੇ ਆ ਗੁਰਦੁਆਰਾ ਸਾਹਿਬ ਆ। ਤੇ ਜਿੱਦਾਂ ਕਿ ਤੁਸੀਂ ਵੇਖ ਸਕਦੇ ਅਸੀਂ ਉਦੋਂ ਦੇ ਗੋਦਾਵਰੀ ਨਦੀ ਤੇ ਬੈਠੇ ਆ ਤੇ ਰਿਸ਼ਤੇਦਾਰ ਜਿਹੜੇ ਆ ਸਾਡੇ ਉਹ ਮੱਥਾ ਟੇਕਣ ਗਏ ਆ ਗੁਰਦੁਆਰਾ ਸਾਹਿਬ ਨਗੀਨਾ ਘਾਟ ਤੇ ਅਗਲੇ ਪਾਸੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੰਦਾ ਘਾਟ। ਤੇ ਇੱਥੇ ਤੁਸੀਂ ਵੇਖ ਸਕਦੇ ਮੌਸਮ ਕਿੱਡਾ ਵਧੀਆ ਆ, ਵਿਖਾ ਦਿਓ ਮਾੜਾ ਜਿਹਾ ਆ, ਕਿੱਡੇ ਸੋਹਣੇ ਸੋਹਣੇ ਬੱਦਲ ਹੋਏ ਆ। ਤੇ ਇੱਥੇ ਮੀਂਹ ਦਾ ਕੋਈ ਪਤਾ ਨਹੀਂ ਲੱਗਦਾ। ਅਸੀਂ ਗੋਦਾਵਰੀ ਨਦੀ ਤੋਂ ਬਾਅਦ ਚ ਅਸੀਂ ਚੱਲੇ ਹਾਂ ਜੀ ਬਾਜ਼ਾਰ ਨੂੰ ਤੇ ਲਗਭਗ ਬਾਜ਼ਾਰ ਪਹੁੰਚਣ ਹੀ ਵਾਲੇ ਹਾਂ ਤੇ ਮਿੰਟੋ ਮਿੰਟ ਮੀਂਹ ਆ ਗਿਆ। ਆਹ ਵੇਖ ਲਓ ਤੁਸੀਂ, ਸਾਰੀ ਜ਼ਮੀਨ ਸਾਰਾ ਕੁਝ ਗਿੱਲਾ ਹੋ ਗਿਆ ਤੇ ਅਸੀਂ ਵੀ ਆ ਸਾਰੇ ਜਣੇ ਇੱਧਰ ਆ ਗਏ।
ਤੇ ਅਸੀਂ ਵੀ ਆ ਛਾਤਰੀ ਦੇ ਥੱਲੇ ਖਲੋਤੇ ਆ ਕਿਉਂਕਿ ਮੀਂਹ ਆ ਗਿਆ। ਤੇ ਹੁਣੇ ਵੇਖਿਓ ਹਟ ਵੀ ਜਾਣਾ। ਹਟ ਗਿਆ, ਹਟ ਵੀ ਗਿਆ। ਇੰਨੀ ਗੱਲ ਕਹੀ ਤੇ ਹਟ ਵੀ ਗਿਆ। ਚਲੋ ਚੱਲੀਏ। ਬਸ ਇੰਨਾ ਕਿ ਮੀਂਹ ਪੈਂਦਾ ਇੱਥੇ, ਮੀਂਹ ਪੈ ਗਿਆ ਹਟ ਗਿਆ, ਮੀਂਹ ਪੈ ਗਿਆ ਹਟ ਗਿਆ, ਏਦਾਂ। ਅਸੀਂ ਆਖਿਆ ਵੀ ਚੱਲ ਮੀਂਹ ਹਟ ਗਿਆ ਨਾ, ਪਰ ਮੀਂਹ ਉਹ ਤੋਂ ਵੀ ਤੇਜ਼ ਆ ਗਿਆ ਵਾ। ਤੇ ਤੇ ਵਿੱਚ ਜਿਹੜੇ ਉਹ ਨਿਆਣੇ ਆ ਉਹ ਵਿਚਾਰੇ ਵੇਖੋ ਉਧਰ ਦੇਖੋ, ਆਪਦਾ ਜਿਹੜਾ ਵੇਚਣ ਨੂੰ ਲਾਇਆ ਉਹਨਾਂ ਨੇ ਸਾਰਾ ਹਿਸਾਬ ਕਿਤਾਬ ਜਿਹਾ ਚੁੱਕਣ ਦਾ ਦੋਵੇਂ ਛਤਰੀਆਂ ਨਾਲ, ਤੇ ਲਾਈਟਾਂ ਵਾਲਾ ਲਾਇਆ ਵਾ। ਤੇ ਮੀਂਹ ਬਹੁਤ ਹੀ ਜ਼ਿਆਦਾ ਆ ਗਿਆ ਫੇਰ। ਤੇ ਹੁਣੇ ਮੀਂਹ ਹਟਿਆ ਸੀ ਤੇ ਫੇਰ ਮੀਂਹ ਆ ਗਿਆ। ਇੱਥੇ ਕੋਈ ਪਤਾ ਨਹੀਂ ਲੱਗਦਾ, ਇੱਕ ਮਿੰਟ 'ਚ ਮੀਂਹ ਆ ਜਾਂਦਾ ਤੇ ਇੱਕ ਮਿੰਟ 'ਚ ਹਟ ਜਾਂਦਾ, ਏਦਾਂ ਨਹੀਂ ਸਕਦਾ। ਤੇ ਅਸੀਂ ਆਏ ਆ ਜੀ ਹੁਣ ਸੱਚਖੰਡ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਅਸੀਂ ਹੁਣ ਮੱਥਾ ਟੇਕ ਲਈਏ ਸੱਚਖੰਡ। ਮੱਥਾ ਟੇਕਣ ਤੋਂ ਬਾਅਦ ਅਸੀਂ ਫੇਰ ਆ ਗਏ ਆ ਜੀ ਜਿਹੜਾ ਖਰੀਦਾ ਖਰਾਦੀ ਕਰਨ। ਤੇ ਇਧਰ ਇੱਕ ਛੋਟੀਆਂ ਛੋਟੀਆਂ ਜਿਹੜੀਆਂ ਖੜਾਵਾਂ ਬਣੀਆਂ ਗਈਆਂ ਕਿੱਡੀਆਂ ਨਿੱਕੀਆਂ ਨਿੱਕੀਆਂ। ਤੇ ਹੁਣ ਅਸੀਂ ਲੈਣ ਲੱਗੇ ਆ ਜੀ ਜਿਹੜੇ ਗਲਾਸ, ਜਿਹੜੇ ਕਹਿੰਦੇ ਆ ਵੀ ਅੱਧਾ ਕਿਲੋ ਵਾਲੇ ਗਲਾਸ। ਤੇ ਹੋਰ ਵੀ ਬਥੇਰੇ ਭਾਂਡੇ ਹੈਗੇ ਆ, ਪਰ ਆਪਾਂ ਨੂੰ ਜਿਹੜੀ ਲੋੜ ਆ ਉਹ ਆਪਾਂ ਜਿਹੜੇ ਲੈਣੇ ਆ ਉਹ ਅੱਧਾ ਕਿਲੋ ਵਾਲੇ ਗਲਾਸ ਲਵਾਂਗੇ। ਤੇ ਤੁਸੀਂ ਵੇਖ ਸਕਦੇ ਜੇ ਕਿ ਅੱਧਾ ਕਿਲੋ ਵਾਲਾ ਗਲਾਸ ਤੁਹਾਨੂੰ ਦਿਖਾਉਂਦੇ ਇੱਥੇ ਕਿਤੇ ਕਿਤੇ ਟੰਗਿਆ ਹੋਣਾ ਵਾ। ਪਰ ਉੱਤੇ ਇੱਕ ਗੱਲ ਗਲਤ ਹੈ ਜਿਹੜੀ ਆ, ਸ੍ਰੀ ਹਜ਼ੂਰ ਸਾਹਿਬ ਲਿਖਿਆ ਵਾ, ਕਿਉਂਕਿ ਜੂਠੇ ਮਿੱਠੇ ਹੱਥ ਲੱਗਦੇ ਨੇ ਹੁਣ। ਆਪਾਂ ਅੱਧਾ ਕਿਲੋ ਵਾਲੇ ਗਲਾਸ ਤੇ ਡਿਜ਼ਾਈਨ ਵੀ ਬਣੇ ਆ, ਵਧੀਆ ਬਣਿਆ। ਇੱਧਰ ਵੇਖ ਸਕਦੇ ਤੁਸੀਂ, ਉਹ ਕੈਮਰਾ ਵੀ ਦਿਖਣ ਦਿਆ ਜੀ ਮੇਰਾ। ਆਹ ਵਧੀਆ ਪੂਰਾ ਘੈਂਟ ਜੀ, ਆਹ ਲੈ ਲਈਏ। ਤੇ ਉੱਤੇ ਲਿਖਿਆ ਵੀ ਨਹੀਂ, ਨਾਲੇ ਜੂਠੇ ਹੱਥ ਲੱਗਣਗੇ ਤੇ ਕੋਈ ਚੱਕਰ ਵੀ ਨਹੀਂ। ਦੇਖੋ ਆਹ ਕੀ ਕੀ ਬਣਦਾ ਦਾ ਬਣਾਈ, ਐਦਾਂ ਦਾ ਵੀ ਬਣ ਜਾਂਦਾ ਜੀ ਡਿਜ਼ਾਈਨ ਜਿਹਾ, ਐਦਾਂ ਦਾ ਵੀ ਬਣ ਜਾਂਦਾ ਜੀ ਬਾਉਲ ਜੀ, ਐਦਾਂ ਦਾ ਵੀ ਬਣ ਜਾਂਦਾ ਜੀ। ਇਹ ਹੋਰ ਕੀ, ਹੋਰ ਬਸ ਇੱਕ ਪ੍ਰੈਸ ਹੋ ਜਾਂਦਾ ਐਦਾਂ। ਓਏ ਬੜਾ ਵਧੀਆ ਜੁਗਾੜ ਹੈ, ਟੋਕਰੀ ਵੀ ਬਣ ਜਾਂਦੀ, ਬਹੁਤ ਵਧੀਆ।
ਖਰੀਦ ਲਏ ਸਾਰਿਆਂ ਤੇ।
ਆਹ ਜਿਹੜੇ ਭਾਂਡੇ ਆ ਨਾ ਇਹ ਸਾਰੇ ਆ ਖਰੀਦ ਲਏ ਆ ਵੀਰ ਹੋਣਾ ਤੋਂ, ਤੇ ਇਹ ਵੀ ਹੁਣ ਵੀਰ ਹੋਣੀ ਲੱਗੇ ਆ ਸਬਸਕ੍ਰਾਈਬ ਕਰਨ। Thank you ਵੀਰ ਜੀ, ਭਈਆ thank you. ਤੇ ਆਹ ਅਸੀਂ ਲੈ ਲਿਆ ਜੀ ਭਾਂਡੇ, ਤੇ ਵੀਰ ਨੇ ਆਪਾਂ ਨੂੰ ਕਰ ਲਿਆ ਸਬਸਕ੍ਰਾਈਬ। ਤੇ ਅੱਧਿਓਂ ਜ਼ਿਆਦਾ ਦੇ ਸਬਸਕ੍ਰਾਈਬਰ ਆਪਾਂ ਨੂੰ ਇੱਥੇ ਮਿਲ ਗਏ, ਸੱਠ ਸੱਤਰ ਸਬਸਕ੍ਰਾਈਬਰ ਮਿਲ ਗਏ ਸਾਨੂੰ ਇੱਥੇ। ਹੁਣ ਅਸੀਂ ਚੱਲੇ ਆ ਜੀ ਵਾਪਸ ਕਮਰੇ 'ਚ। ਤੇ ਜਿਹੜਾ ਆਪਣਾ ਅੱਜ ਦਾ ਵਲੌਗ ਸੀ ਇਹਦੇ ਵਿੱਚ ਆਪਾਂ ਕੀਤੀ ਆ ਜਿਹੜੀ ਆ ਘਰਦਿਆਂ ਦੇ ਨਾਲ shopping, ਤੇ ਨਾਲੇ ਗੁਰਦੁਆਰਾ ਸਾਹਿਬ ਜਿਹੜੇ ਰਹਿ ਗਿਆ ਸੀ ਇੱਕ, ਉੱਥੇ ਆਪਾਂ ਮੱਥਾ ਟੇਕ ਲਿਆ, ਤੇ ਗੋਦਾਵਰੀ ਨਦੀ ਤੋਂ ਹੋ ਕੇ ਮੁੜ ਕੇ ਸੱਚਖੰਡ ਸਾਹਿਬ ਮੱਥਾ ਟੇਕ ਕੇ। ਤੇ ਇਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ, ਕਮੈਂਟ ਮਾਰ ਦਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ।